Satyagrah News TV ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ ਤੇ ਮੈਂ ਹਾਂ ਗੁਰਪ੍ਰੀਤ ਸਿੰਘ ਗੋਪੀ। ਜ਼ਿਲਾ ਤਰਨਤਾਰਨ ਦੇ ਭਿੱਖੀਵਿੰਡ ਵਿਖੇ ਅਕਾਲੀ ਦਲ ਅਤੇ ਆਮ ਪਾਰਟੀ ਵਿਚਾਲੇ ਝੜੱਪ। ਆਓ ਦੇਖਦੇ ਹਾਂ ਚੀਫ ਬਿਊਰੋ ਅਸ਼ੋਕ ਕੁਮਾਰ ਦੀ ਰਿਪੋਰਟ।
ਆਪਦਾ ਮੂੰਹ ਢੱਕ ਕੇ ਇਹਨਾਂ ਨੇ ਗੁੰਡਾ ਉੱਥੇ ਲਾਇਆ, ਸਾਰੇ 1000 ਗੁੰਡਾ ਉੱਥੇ ਤਾਇਨਾਤ ਕੀਤਾ। ਸਾਡੇ ਬੰਦੇ ਇੱਥੇ ਜਿੰਨੇ ਵੀ ਆਪੋਜੀਸ਼ਨ ਪਾਰਟੀ ਵਾਲੇ ਸਾਰੇ ਉੱਥੇ ਜਿਹੜੇ ਗਏ ਆ, ਉਹ ਬੰਦਿਆਂ ਨੂੰ ਅੱਗੇ ਗੁੰਡਿਆਂ ਨੇ ਆ ਕੇ ਅਸੌਲਟ ਕੀਤਾ। ਕਿਹਦੇ ਬੰਦੇ ਕਿਹਦੇ ਹੋ? ਸਰਵਨ ਸਿੰਘ ਧੁੰਨ ਦੇ, ਉਹਦੇ ਸਰਪੰਚ ਖਲੋਤੇ ਆ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਕੇਵਲ ਸਰਪੰਚ ਆਪ ਇਕੱਲੇ ਨਹੀਂ ਆ, ਇਹ ਸਾਰੇ ਮੋਹਰੇ ਆ। ਮੋਹਰੇ ਕਿਹਦੇ ਆ? ਇੱਥੋਂ ਦੇ ਐਮਐਲਏ ਸਰਵਨ ਸਿੰਘ ਧੁੰਨ ਦੇ। ਤੇ ਅੱਜ ਜਦ ਇਹਨਾਂ ਨੇ ਹੱਥ ਚੁੱਕੀ, ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਕਿਸੇ ਦੀ ਜੇ ਜਾਨ ਚਲ ਜੇ, ਤੇ ਕੌਣ ਜ਼ਿੰਮੇਵਾਰ ਆ? ਜ਼ਿੰਮੇਵਾਰ ਵਾ ਸਰਵਨ ਸਿੰਘ ਧੁੰਨ। ਪਰ ਪੁਲਿਸ ਦੇ ਨਾਲ ਆਹ ਵੇਖੋ, ਉਹ ਲਾਂ ਤੋਂ ਇਹ ਜਿਹੜੇ ਆ ਡੀਐਸਪੀ, ਐਸਐਚਓ, ਜਿੰਨੇ ਵੀ ਇਹ ਪੁਲਿਸ ਮੁਲਾਜ਼ਮ ਆ, ਸਾਰੇ ਨਾਲ ਇਹਨਾਂ ਦੇ ਨਾਲ ਗੁੰਡਾਗਰਦੀ ਕਰ ਰਹੇ।
ਦੇਖੋ, ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਗਏ ਆ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ 4 ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਝ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।